ਲੈ ਵੀ ਸੱਜਣੋ, ਇੱਕ ਗੱਲਬਾਤ ਸਾਂਝੀ ਕਰ ਰਿਹਾ ਤੁਹਾਡੇ ਨਾਲ। ਇੱਕ ਦੁਕਾਨ ਸੀ ਕਰਿਆਨੇ ਦੀ, ਉੱਥੇ ਇੱਕ ਆਦਮੀ ਗਿਆ, ਕਹਿੰਦਾ ਬਈ 100 ਰੁਪਏ ਦੇ ਬਦਾਮ ਦੇ ਦੇ। ਦੁਕਾਨਦਾਰ ਕਹਿੰਦਾ ਠੀਕ ਹੈ ਬਾਈ, ਦੇ ਦਿੰਦੇ ਹਾਂ। ਤੇ ਦੁਕਾਨਦਾਰ ਨੇ ਉਹਨੂੰ 100 ਰੁਪਏ ਦੇ ਬਦਾਮ ਦਿੱਤੇ ਤੇ ਇੰਨੇ ਵਿੱਚ ਇੱਕ ਬੰਦਾ ਹੋਰ ਆ ਗਿਆ। ਉਹਨੇ ਬੰਦੇ ਨੇ ਸਮਾਨ ਲਿਖਿਆ ਤਿਆ ਵੀ ਕਿੱਲੋ ਬਦਾਮ, ਕਿੱਲੋ ਕਾਜੂ, ਕਿੱਲੋ ਦਾਖਾਂ, ਐਵੇਂ ਕਰਕੇ ਸਾਰਾ ਮੇਵਾ ਲਿਖਿਆ ਤਿਆ, ਜਿਹੜਾ ਕਿ ਤਕਰੀਬਨ 7-8 ਹਜ਼ਾਰ ਲਵੇ ਵਗ ਗਿਆ। ਤੇ ਜਿਹੜਾ 100 ਰੁਪਏ ਦਾ ਲੈਣ ਵਾਲਾ ਬਦਾਮ, ਉਹ ਕਹਿੰਦਾ ਬਈ ਕੋਈ ਵੱਡਾ ਮੁਲਾਜ਼ਮ ਹੋਣਾ ਜਿਹੜਾ ਇੰਨਾ ਲੈ ਗਿਆ। ਉਹ ਕਹਿੰਦਾ ਵੀ ਨਾ, ਇਹ ਕੋਈ ਮੁਲਾਜ਼ਮ ਮੁਲੂਜ਼ਮ ਨਹੀਂ, ਇਹ ਤਾਂ ਇੱਕ ਵੱਡਾ ਅਫਸਰ ਸੀਗਾ, ਉਹ ਮਰ ਗਿਆ ਤੇ ਉਹਦੀ ਘਰ ਵਾਲੀ ਵਿਧਵਾ ਹੋ ਗਈ, ਉਹਦੇ ਨਾਲ ਵਿਆਹ ਕਰਾ ਲਿਆ। ਹੁਣ ਉਹ ਵਿਧਵਾ ਦੇ ਪੈਸਿਆਂ ਤੇ ਇਹ ਐਸ਼ ਕਰ ਰਿਹਾ। ਠੀਕ ਹੈ ਦੋਸਤੋ, ਇਹ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਵੀ ਜਿੰਨਾ ਚਿਰ ਤੁਸੀਂ ਕਮਾ ਰਹੇ ਹੋ ਤਾਂ ਥੋੜ੍ਹਾ ਬਹੁਤਾ ਆਪਦੀ ਸਿਹਤ ਵਾਸਤੇ ਖਾ ਪੀ ਲਿਆ ਕਰੋ, ਨਜ਼ਾਰੇ ਲਓ ਤੇ ਨਾਲ ਨਾਲ ਕਮਾਈ ਕਰੋ। ਮੈਂ ਇਹ ਨਹੀਂ ਕਹਿੰਦਾ ਵੀ ਵਿਹਲੇ ਰਹੋ, ਨਾਲ ਨਾਲ ਕਮਾਈ ਕਰੋ ਤੇ ਖਾਂਦੇ ਪੀਂਦੇ ਰਿਹਾ ਕਰੋ ਤਾਂ ਜੋ ਸਿਹਤ ਫਿੱਟ ਰਹੇ। ਆਪਦੀ ਸਿਹਤ ਦਾ ਖਿਆਲ ਰੱਖੋ, ਜਿਹੜਾ ਬਹੁਤ ਜ਼ਰੂਰੀ ਹੈ। ਪੈਸਿਆਂ ਦਾ ਕੋਈ ਪਤਾ ਨਹੀਂ ਵੀਰੇ, ਕਦੋਂ ਸਾਰੇ ਚੱਲ ਜਾਣ ਤੇ ਇਹਨਾਂ ਦਾ ਆਪਣੇ ਜਾਣ ਮਗਰੋਂ ਕੌਣ ਕਿੱਥੇ ਕਿਵੇਂ ਇਹਨਾਂ ਨਾਲ ਐਸ਼ ਕਰੇ, ਆਉਣ ਵਾਲੇ ਸਮੇਂ ਦਾ ਕੋਈ ਕਿਸੇ ਨੂੰ ਨਹੀਂ ਪਤਾ। ਜਿੰਨਾ ਤੁਹਾਡੇ ਕੋਲੇ ਸਮਾਂ ਹੈ, ਖੁਸ਼ ਰਹੋ, ਨਜ਼ਾਰੇ ਲਓ ਤੇ ਆਪਦਾ ਕੰਮ ਕਰੋ। ਬਾਕੀ ਹੋਰ ਕਿਸੇ ਦੀ ਟੈਨਸ਼ਨ ਨਾ ਲਿਆ ਕਰੋ, ਸਿਰਫ ਆਪਦੇ ਬਾਰੇ, ਆਪਦੇ ਪਰਿਵਾਰ ਬਾਰੇ, ਬਸ ਇਹੀ ਕੁਝ ਹੈ ਮੇਰਾ ਤਾਂ ਕਹਿਣਾ ਬਈ, ਨਜ਼ਾਰੇ ਲਓ ਜ਼ਿੰਦਗੀ 'ਚ, ਕਿਉਂਕਿ ਇਹ ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ। ਓਕੇ।